ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਸਿੰਗਰ ਕਾਕਾ ਦੇ ਬਾਰੇ ਕਿ ਥੋੜੇ ਦਿਨ ਪਹਿਲਾਂ ਹੀ ਅਸੀਂ ਦੇਖਿਆ ਕਿ ਕਾਕੇ ਨੇ ਇੱਕ ਕੰਪਲੇਂਟ ਫਾਈਲ ਕੀਤੀ ਔਰ ਮੀਡੀਆ ਦੇ ਨਾਲ ਵੀ ਖੂਬ ਸਾਰੀ ਕਨਵਰਸੇਸ਼ਨਸ ਕੀਤੀਆਂ ਕਿ ਉਹਨਾਂ ਦੇ ਨਾਲ ਇੱਕ ਕੰਪਨੀ ਦੇ ਵੱਲੋਂ ਧੋਖਾ ਕੀਤਾ ਗਿਆ, ਪੈਸੇ ਮਾਰੇ ਗਏ ਨੇ। ਪਰ ਅੱਜ ਖਬਰ ਆਉਂਦੀ ਹੈ ਕਿ ਉਹ ਜਿਹੜਾ ਉਲਟਾ ਕੇਸ ਹੈ ਉਹ ਕਾਕੇ ਤੇ ਪੈ ਜਾਂਦਾ ਹੈ ਔਰ ਜੋ ਕਾਕੇ ਨੇ ਕਲੇਮ ਕੀਤਾ ਸੀਗਾ, ਇਹਨਾਂ ਨੇ ਪਾਰਟਿਕੂਲਰ ਅਮਾਉਂਟ ਦਾ ਜ਼ਿਕਰ ਕੀਤਾ ਸੀਗਾ ਕਿ ਇੰਨਾ ਅਮਾਉਂਟ ਜਿਹੜਾ ਮੇਰਾ ਦਬਾ ਲਿਆ ਹੈ ਔਰ ਸਾਡੇ ਸਿਰ ਤੋਂ ਜਿਹੜੇ ਨੇ ਕੰਪਨੀਜ਼ ਵਾਲੇ ਪੈਸੇ ਖਾਂਦੇ ਨੇ। ਪਰ ਅੱਜ ਅਸੀਂ ਖਬਰ ਦੇਖ ਰਹੇ ਹਾਂ ਕਿ ਉਲਟਾ ਜਿਹੜਾ ਕੇਸ ਹੈ ਉਹ ਕਾਕੇ ਤੇ ਪੈਂਦਾ ਹੋਇਆ ਨਜ਼ਰ ਆ ਰਿਹਾ ਔਰ ਕਾਕੇ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕਾਕੇ ਦੀ ਅਗਰ ਗੱਲ ਕਰੀਏ ਤਾਂ ਕਾਕਾ ਪਟਿਆਲੇ ਦੇ ਰਹਿਣ ਵਾਲੇ ਨੇ ਔਰ ਬਹੁਤ ਸਾਰੇ ਰਿਜੈਕਸ਼ਨਸ ਫੇਸ ਕਰਕੇ ਕਾਕਾ ਜੋ ਨੇ ਇੱਥੇ ਤੱਕ ਪਹੁੰਚੇ ਨੇ। ਰਿਜੈਕਸ਼ਨ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਕਿ ਸ਼ੁਰੂ ਤੋਂ ਚੱਲਦਾ ਆ ਰਿਹਾ। ਫਿਰ ਚਾਹੇ ਉਹ ਆਪਣੀ ਪਰਸਨੈਲਿਟੀ ਕਰਕੇ, ਆਪਣੇ ਰੰਗ ਕਰਕੇ ਔਰ ਕਦੀ ਉਹ ਆਪਣੀ ਸਿੰਗਿੰਗ ਕਰਕੇ ਵੀ ਰਿਜੈਕਟ ਹੋਏ ਨੇ, ਲੇਕਿਨ ਉਹਨੇ ਹੌਸਲਾ ਨਹੀਂ ਹਾਰਿਆ। ਉਹਨੇ ਆਪਣੀ ਜਿਹੜੀ ਰਫਤਾਰ ਹੈ ਉਸੇ ਤਰ੍ਹਾਂ ਕਾਇਮ ਰੱਖੀ ਔਰ ਉਹਨਾਂ ਦਾ ਇੱਕ ਗਾਣਾ ਵਾਇਰਲ ਹੁੰਦਾ ਹੈ ਔਰ ਗਾਣੇ ਤੋਂ ਬਾਅਦ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਮਿਲਦਾ ਹੈ। ਕਾਲੇ ਜਿਹੇ ਲਿਬਾਸ ਦੀ ਸ਼ੌਕੀਨਣ ਕੁੜੀਏ ਵੀ ਅਸੀਂ ਦੇਖਿਆ ਹੈ ਔਰ ਹੋਰ ਵੀ ਬਹੁਤ ਸਾਰੇ ਕਾਕੇ ਦੇ ਗਾਣੇ ਨੇ ਜਿਹੜੇ ਇੰਡਸਟਰੀ ਨੂੰ ਐਂਟਰਟੇਨ ਕਰਨ ਦੇ ਵਿੱਚ ਵੀ ਕੰਮ ਆਏ ਨੇ। ਉਸ ਤੋਂ ਬਾਅਦ ਕਾਕੇ ਦਾ ਇਹ ਵੀ ਕਹਿਣਾ ਕਿ ਉਹ ਇੰਡੀਵਿਜੂਅਲ ਆਰਟਿਸਟ ਹੈ ਔਰ ਉਸਨੇ ਸ਼ੁਰੂ ਤੋਂ ਹੀ ਇਕੱਲੇ ਕੰਮ ਕੀਤਾ ਹੈ, ਲੇਕਿਨ ਉਹਨਾਂ ਦੀ ਟੀਮ ਜਿਹੜੀ ਉਹਨਾਂ ਨੂੰ ਹੈਂਡਲ ਕਰਦੀ ਹੈ। ਇਸ ਤੋਂ ਪਹਿਲਾਂ ਅਗਰ ਪਿੰਕੀ ਧਾਲੀਵਾਲ ਦਾ ਜ਼ਿਕਰ ਕਰੀਏ ਕਿ ਪਿੰਕੀ ਧਾਲੀਵਾਲ ਤੇ ਉਹਨਾਂ ਨੇ ਇਲਜ਼ਾਮ ਲਗਾਏ ਸੀਗੇ ਕਿ ਉਹਨਾਂ ਨੇ ਮੇਰੇ ਪੈਸੇ ਮਾਰੇ ਨੇ, ਕਿਉਂਕਿ ਪਹਿਲਾਂ ਸੁਨੰਦਾ ਸ਼ਰਮਾ ਨੇ ਮੈਟਰ ਜਿਹੜਾ ਚੱਕਿਆ, ਉਸ ਤੋਂ ਬਾਅਦ ਇੰਡਸਟਰੀ ਦੇ ਕਾਫੀ ਸਾਰੇ ਲੋਕ ਜਿਹੜੇ ਨੇ ਉਹ ਬੋਲੇ ਔਰ ਕਾਫੀ ਸਾਰੇ ਆਰਟਿਸਟ ਜਿਹੜੇ ਨੇ ਉਹ ਪਿੰਕੀ ਧਾਲੀਵਾਲ ਦੇ ਅਗੇਂਸਟ ਵੀ ਆਏ ਕਿ ਸਾਡੇ ਨਾਲ ਵੀ ਇਸ ਇਸ ਤਰ੍ਹਾਂ ਹੋਇਆ, ਕਿਉਂਕਿ ਸੁਨੰਦਾ ਨੇ ਬੋਲਿਆ ਪਹਿਲਾਂ। ਉਸ ਤੋਂ ਬਾਅਦ ਕਾਕੇ ਦੇ ਨਾਲ ਅਸੀਂ ਗੱਲਬਾਤ ਵੀ ਕੀਤੀ ਔਰ ਕਾਕੇ ਨੇ ਬਿਲਕੁਲ ਕਿਹਾ ਕਿ ਨਵੇਂ ਆਰਟਿਸਟਾਂ ਨੂੰ ਬਹੁਤ ਧਿਆਨ ਦੇਣ ਦੀ ਲੋੜ ਹੈ ਔਰ ਨਵੇਂ ਆਰਟਿਸਟ ਜਿਹੜੇ ਨੇ ਉਹ ਬਹੁਤ ਅੱਖਾਂ ਖੋਲ੍ਹ ਕੇ ਆਉਣ ਔਰ ਕਿਸੇ ਕੰਪਨੀ ਦੇ ਨਾਲ ਸਾਈਨ ਹੋਣ ਤੋਂ ਪਹਿਲਾਂ ਸੋਚਣ ਕਿ ਉਹ ਕਿਸ ਕੰਪਨੀ ਦੇ ਨਾਲ ਬੌਂਡ ਹੋ ਰਹੇ ਨੇ ਔਰ ਆਪਣੀਆਂ ਜਿਹੜੀਆਂ ਟਰਮਸ ਐਂਡ ਕੰਡੀਸ਼ਨਸ ਹੈ ਉਹਨਾਂ ਨੂੰ ਰੀਡ ਕਰਕੇ ਚੰਗੀ ਤਰ੍ਹਾਂ ਫੇਰ ਹੀ ਆਉਣ, ਕਿਉਂਕਿ ਇਹ ਕੰਪਨੀਜ਼ ਵਾਲੇ ਸਾਡੇ ਸਰਾਂ ਤੋਂ ਪੈਸੇ ਖਾਂਦੇ ਨੇ, ਸਾਨੂੰ ਅੱਧੀਆਂ ਅੱਧੀਆਂ ਪੇਮੈਂਟਸ ਦਿੰਦੇ ਨੇ। ਸੋ ਇਦਾਂ ਦੇ ਕੁਝ ਬਿਆਨ ਦਿੱਤੇ ਸੀਗੇ ਕਾਕੇ ਨੇ ਔਰ ਕਾਫੀ ਪ੍ਰੈਸ ਕਾਨਫਰੰਸਸ ਵਿੱਚ ਵੀ ਅਸੀਂ ਦੇਖਿਆ ਕਿ ਉਹਨਾਂ ਦੀ ਟੀਮ ਉਹਨਾਂ ਦੇ ਨਾਲ ਸੀ, ਉਹਨਾਂ ਦਾ ਵਕੀਲ ਉਹਨਾਂ ਦੇ ਨਾਲ ਹੈ। ਸੋ ਅੱਜ ਜਿਹੜੀ ਅਸੀਂ ਫਿਰ ਇੱਕ ਹੋਰ ਖਬਰ ਦੇਖ ਰਹੇ ਹਾਂ ਕਿ ਕਾਕੇ ਦੇ ਅਗੇਂਸਟ ਹੋ ਗਿਆ ਸਾਰਾ ਕੁਝ ਔਰ ਹੁਣ ਇਹ ਮਾਮਲਾ ਕਿੱਥੋਂ ਤੱਕ ਜਾਂਦਾ ਔਰ ਕਾਕੇ ਦੀ ਸੁਣਵਾਈ ਹੁੰਦੀ ਹੈ, ਪਿੰਕੀ ਧਾਲੀਵਾਲ ਉਹਨਾਂ ਦੇ ਅਗੇਂਸਟ ਕਰ ਰਹੇ ਨੇ ਜਾਂ ਕਿਸਨੇ ਕੀਤਾ ਹੈ, ਇਹ ਤਾਂ ਹੁਣ ਸਮਾਂ ਹੀ ਦੱਸੇਗਾ। ਪਰ ਕਾਕੇ ਦੀ ਸੁਣਵਾਈ ਹੁੰਦੀ ਹੈ ਕਿ ਨਹੀਂ, ਇਹ ਵੀ ਅਸੀਂ ਇੰਤਜ਼ਾਰ ਕਰਾਂਗੇ ਔਰ ਦੇਖਾਂਗੇ, ਤੁਹਾਨੂੰ ਜ਼ਰੂਰ ਅਪਡੇਟ ਕਰਾਂਗੇ ਇਸ ਦੇ ਬਾਰੇ। ਧੰਨਵਾਦ।